ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੋਪੋ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਲੈ ਕੇ ਆਂਦੇ ਆ ਜੀ ਆਪਾਂ 6 ਤੋਂ 7, ਜਿਨ੍ਹਾਂ 'ਚ 5 ਵਹਿੜਾਂ ਨੇ ਤੇ ਇੱਕ ਨੀਲੀ ਰਾਵੀ ਦਾ ਬਾਈ ਕੋਲ ਕੱਟਾ ਜੀ, ਚੰਗੀ ਬਰੀਡ ਦਾ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਜੇ ਗੱਭਣ ਨਗ ਪਸੰਦ ਆਉਂਦਾ ਤਾਂ ਆਪਦਾ ਪਾਸ ਕਰ ਲਿਓ ਵੀਰੇ। ਜੇ ਕੋਈ ਸੂਇਆ ਸਵਾਇਆ ਨਗ ਪਸੰਦ ਆਉਂਦਾ ਤਾਂ ਆਪਦੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਕੋਈ ਵੀਰ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਿਆਨ ਸਿੰਘ ਬਾਈ, ਪਿੰਡ ਲੋਪੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ।
ਮੋਬਾਈਲ ਨੰਬਰ ਜੀ।
9878345101 ਬਾਈ ਜੀ।
ਠੀਕ ਆ ਵੀਰੇ, ਅੱਜ ਨਗ ਹੈਗੇ ਫਿਰ 6 ਨਗ ਹੋ ਗਏ ਜੀ?
ਹਾਂ ਬਾਈ, 6 ਹੋ ਗਏ ਜੀ।
ਕਿੱਧਰੋਂ ਸ਼ੁਰੂ ਕਰ ਗਏ ਜੀ?
ਇਹ ਤੋਂ ਹੀ ਗੱਲ ਬਾਈ, ਵਹਿੜ ਤੋਂ ਹੀ ਆ।
ਡੱਬੀ ਵੈੜ ਤੋਂ ਜੀ।
ਹਾਂਜੀ ਬਾਈ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਬਾਈ ਆਪੋ ਆਪਣੀ ਸਮਝ ਆ ਜਾ, ਹਾਂ ਜਮਾ, ਹਾਂ ਜਮਾ ਤੋਕੜ ਆ ਬਾਈ,
ਜਿਹੜਾ ਮਰਜ਼ੀ ਮੰਨ ਲੇ, ਆਪਣਾ ਖਰੀਦਿਆ ਹੋਇਆ ਮਾਲ, ਜਮਾ ਆਪਣ ਪਿਓਰ ਤੋਕੜ ਆ।
ਉਹ ਤੋਕੜ ਬਾਈ।
ਕਿੰਨਾ ਦੁੱਧ ਚਵਾ ਦਾਂਗੇ ਵੀਰੇ?
ਦੁੱਧ ਬਾਈ 8 ਕਿਲੋ ਸੀ ਇਹਦੇ ਹੇਠਾਂ ਆ।
ਹਾਂਜੀ,
ਇਹ ਆਈ ਵੀ ਆ ਵਹਿੜ ਹੀਟ ਚ, ਤੇ ਹੁਣ ਅੱਜ ਦੀ ਘੜੀ 6 ਕਿਲੋ ਚਵਾ ਦਿਆਂਗੇ ਬਾਈ ਆ।
ਠੀਕ ਆ। 6 ਕਿਲੋ ਦੀ ਆਪਣੇ ਘਰੇ ਮਿਲਕਿੰਗ ਕਰ ਲੇ।
ਹਾਂ ਬਾਈ,
ਠੀਕ ਆ, ਫੁੱਲ ਗਾਰੰਟੀ। ਇਹ ਨਹੀਂਗਾ ਬਾਈ 6 ਦਾ ਇੱਥੇ ਜਾ ਕੇ 5 ਹੀ ਨਿਕਲੂਗਾ।
ਹੁਣ 5 ਨਹੀਂ ਨਿਕਲਦਾ ਬਾਈ,
ਜੇ 6 ਕਿਹਾ ਤਾਂ 6 ਹੀ ਨਿਕਲੂਗਾ।
ਕਿਉਂਕਿ ਹੀਟ ਚ ਆ ਵਹਿੜ ਤਾਂ ਗਾ, ਨਹੀਂ ਕੋਈ ਦਿੱਕਤ ਨਹੀਂ ਬਾਈ ਆ।
ਹਾਂ ਠੀਕ ਹੈ ਵੀਰੇ।
ਹਾਂ
6 ਕਿਲੋ ਦੀ ਬਾਈ ਕਹਿੰਦਾ ਆਪਣੇ ਵੱਲੋਂ ਫੁੱਲ ਗਾਰੰਟੀ ਹੋਊਗੀ। ਥਣਾਂ ਦਾ ਕੋਈ ਭੂਰ ਛਿੱਟਾ ਗੰਢ ਮਰੋੜੀ ਫੁੱਲ ਗਾਰੰਟੀ ਆ, ਚਾਹੇ ਕੋਈ ਆਨਲਾਈਨ ਮੰਗਾ ਲੇ।
ਜਮਾ ਹੀ ਨਹੀਂ ਬਾਈ, ਫੁੱਲ ਗਾਰੰਟੀ ਆ ਬਾਈ ਥਣਾ ਦੀ ਤਾਂ ਬਾਈ ਆ। ਪਹਿਲੀ ਗੱਲ ਤਾਂ ਇਹ ਸਾਰਿਆਂ ਨਾਲੋਂ ਵਧੀਆ ਸੇਫ ਗੱਲ ਇਹ ਆ ਵੀ ਆਓ ਚੈੱਕ ਕਰੋ, ਦੋ ਡੰਗ ਚੋਵੋ, ਤਿੰਨ ਡੰਗ ਚੋਵੋ, ਸਾਰਾ ਪ੍ਰਬੰਧ ਆਪਣੇ ਕੋਲ ਇਸ ਵੀ ਹੈਗੀ ਆ ਯਾਰ।
ਚੈੱਕ ਕਰੋ ਜੀ। ਸਹੀ ਗੱਲ, ਰੇਸ਼ ਦਾ ਪ੍ਰਬੰਧ ਵੀ ਹੈਗਾ।
ਹਾਂ ਸਾਰਾ ਪ੍ਰਬੰਧ ਆ ਬਾਈ, ਕਿਉਂਕਿ ਇਹੋ ਜੀ ਕੋਈ ਮੌਜ ਹੈ ਨਹੀਂ ਗੀ ਬਾਈ, ਸਿੱਧੀ ਜੀ ਗੱਲ ਆ।
ਠੀਕ ਆ,
ਆਪਾਂ ਕਿਹੜਾ ਕਿਸੇ ਗੱਲੋਂ ਠੱਗ ਆ ਜਾਂ ਆ ਵੀ ਦੋ ਡੰਗ ਤਿੰਨ ਡੰਗ ਚੋਵੋ, ਕਿੰਨਾ ਦੁੱਧ ਦੱਸਿਆ, ਜੇ ਉਹਨਾਂ ਦੁੱਧ ਕੱਢੂਗੀ ਤੇ ਲੈ ਜਾਣੇ ਬਾਈ, ਸਾਈ ਵਾਪਸ ਲੈ ਜਾ ਉਹਦੀ ਬਸ,
ਸਹੀ ਗੱਲ ਆ। ਹਾਂ, ਇਹ ਤਾਂ ਗੱਲ ਹੈਗੀ ਆ। ਠੀਕ ਆ। ਦੋ ਹੀ ਸਿੱਧੀਆਂ ਹੀ ਗੱਲਾਂ।
ਸਿੱਧੀ ਗੱਲ ਆ ਨਾ। ਇਹ ਚ ਕੋਈ ਜਦ ਜਦਾਈ ਕੋਈ ਨਾ ਹੋਊਗੀ ਆ, ਇੱਕ 10 ਰੁਪਏ ਵੀ ਨਾ ਕੱਟਾਂਗੇ ਆ।
ਜਦ ਜਦਾਈ ਕੋਈ ਨਹੀਂ। ਠੀਕ ਆ। ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸੇ।
ਇਹ ਕਰ ਦਾਂਗੇ 22,000 ਚ 200 ਕਿਲੋਮੀਟਰ ਦੀ ਪਹੁੰਚ,
22,000 ਰੁਪਏ ਚ 200 ਕਿਲੋਮੀਟਰ ਪਹੁੰਚ ਹੋਊਗੀ।
200 ਕਿਲੋਮੀਟਰ ਦੀ ਪਹੁੰਚ। ਹਾਂਜੀ ਬਾਈ, ਕੋਈ ਜਾਤ ਵਾਲੀ ਆ ਬੈੜ ਸੰਭੀ ਪਲੀ ਵੀ ਆ ਜਾ, ਅੰਦਰੋਂ ਜਮਾ ਸਾਫ ਆ, ਕੋਈ ਨੁਕਸ ਨਹੀਂ ਹੈਗਾ, ਉਹ ਚੈੱਕ ਹੋਈ ਵੀ ਆ ਜਾ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਆ। AI ਤਾਂ ਨਹੀਂ ਕਰਾਈ ਆਪਾਂ?
ਨਹੀਂ ਨਹੀਂ ਬਾਈ, ਹੀਟ ਚ ਆ ਜਮਾ ਹੁਣ, ਮੈਂ ਝੂਠ ਬੋਲ ਦਈਏ।
ਠੀਕ ਹੈ ਵੀਰੇ। ਤੇ ਜਿਹੜਾ 2 ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਸੂਆ ਆਪੋ ਆਪਣੀ ਸਮਝ ਆ ਬਾਈ ਆ।
ਚਲੋ ਸੂਆ ਛੱਡ ਹੀ ਦਿਓ, ਆਪਸ਼ਨ ਹੀ ਕੱਢ ਦੇ ਕਿ ਸੂਏ ਵਾਲਾ।
ਹਾਂ ਹਾਂਜੀ ਹਾਂਜੀ, ਇਹ ਜਲਸੀ ਆ ਗਈ ਵੱਡੀ ਬਾਈ।
ਦੁੱਧ ਠੀਕ ਆ। ਦੁੱਧ ਕਿੰਨਾ ਇਹਦੇ ਥੱਲੇ ਜੀ?
ਦੁੱਧ ਹੈਗਾ ਇਹਦੇ ਹੇਠਾਂ 8 ਲੀਟਰ, 7 ਚਵਾ ਦੇਂਗੇ ਬਾਈ ਨੈਟ ਜਮਾ।
8 ਲੀਟਰ। 7 ਚਵਾ ਦਾਂਗੇ। AI ਦੀ ਹੋਈ ਕਿੰਨਾ ਕੁ ਸਮਾਂ ਹੋ ਗਿਆ ਜੀ?
ਇਹ ਹੋਈ ਵੀ ਆ ਬਾਈ। ਇਹਦੀ ਹੋਈ ਵੀ ਆ 40 ਤੋਂ 45 ਦਿਨਾਂ ਦੀ।
ਇਹ ਆਈ ਹੋਈ ਵੀ ਆ।
ਹਾਂ, ਦੋ ਬੈੜਾਂ ਦੀ ਹੋਈ ਵੀ ਆ ਬਾਈ ਆ।
ਠੀਕ ਆ, ਆਪਾਂ ਖਾਲੀ ਦੇਣੀ ਆ?
ਆਪਾਂ ਖਾਲੀ ਮੰਨ ਕੇ ਬਾਈ ਆ।
ਠੀਕ ਹੈ ਵੀਰੇ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋਟ ਛਾਂ ਕੇ ਤੇ ਭੋਰਾ ਵੀ ਨਹੀਂ। ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨਾ। 7 ਕਿਲੋ ਦੀ ਚਵਾਈ ਕਰਕੇ ਲੈ ਜਾਓ, ਦੁੱਧ 8 ਹੀ ਹੋਊਗਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਕਰ ਦਾਂਗੇ 20,000 ਚ 200 ਕਿਲੋਮੀਟਰ ਤਾਈਂ ਪਹੁੰਚ।
20,000 ਚ 200 ਕਿਲੋਮੀਟਰ।
200 ਕਿਲੋਮੀਟਰ।
ਮਗਰ ਤਾਂ ਫਿਰ ਵੀਰੇ ਪੈਸੇ ਥੋੜੇ ਰਹਿ ਗਏ ਹਨਾ।
ਬਸ ਬਈ ਇਹੀ ਹੱਲ ਆ, ਕੋਈ ਗੱਲ ਨਹੀਂ ਹੈਗੀ।
ਠੀਕ ਆ ਜੀ। ਚਲੋ
ਦੁੱਧ ਕਿੰਨਾ ਦੱਸਾਂਗੇ ਉਹਨਾਂ ਆਪਦਾ ਚੋ ਕੇ ਲਿਜਾ ਸਕਦਾ, ਦੁੱਧ ਚ ਨਾ ਘੱਟ ਹੋਊਗਾ ਜਾਂ।
ਠੀਕ ਆ।
ਕਿਉਂਕਿ ਐ ਹੁੰਦਾ ਬਈ ਆਪਾਂ ਲੈਂਦੇ ਆ ਪਿੰਡਾਂ ਚੋਂ ਮਾਲ ਜਾ, ਘੁੰਮ ਫਿਰ ਕੇ ਹਿਸਾਬ ਨਾਲ ਆਇਆ ਹੁੰਦਾ, ਆਪਾਂ ਨੂੰ ਨਫਾ ਨਿਕਲੀ ਜਾਂਦਾ।
ਠੀਕ ਆ।
ਬਹੁਤ ਆ ਚੱਲ।
ਚਲੋ ਆਪਣਾ ਸਰਕਲ ਚੱਲਦਾ ਰਹਿੰਦਾ ਹੈਗਾ।
ਹਾਂ ਬਾਈ, ਕੋਈ ਵੀ ਪਸ਼ੂ ਆਪਣਾ ਹਿੱਲ ਗਿਆ ਜਾ ਕੇ ਅਗਲੇ ਦੇ, ਭਾਵੇਂ ਇੱਥੋਂ ਵੀ ਚੋ ਕੇ ਗਿਆ ਹੋਇਆ, ਜਾ ਕੇ ਅਗਲੇ ਦੇ ਹਿੱਲ ਗਿਆ, ਵਾਪਸ ਲਿਆਵਾਂਗੇ ਆਪਾਂ।
ਹੂੰ ਹੂੰ ਇੰਨੀ ਗਾਰੰਟੀ ਆ।
ਕੋਈ ਪਸ਼ੂ। ਹਾਂਜੀ ਬਾਈ।
ਜੇ ਕੋਈ ਆਨਲਾਈਨ ਉੱਠ ਗਿਆ ਅਗਲਾ ਉੱਤਰਦੀ ਚੋਲੇ ਜਾਂ ਪਾਸ ਕਰ ਲੇ ਕੋਈ ਫਾਲਟ, ਜੇ ਕੋਈ ਫਾਲਟ ਨਿਕਲ ਜੇ।
ਚੋਲੇ ਮੈਨੂੰ ਕੋਈ ਦਿੱਕਤ ਨਹੀਂ ਬਾਈ ਆ, ਬਾਈ ਵਾਪਸ ਲਿਆਵਾਂਗੇ ਆਪਾਂ। ਕਿਹੜੀ ਜੀ ਦੱਸੀ ਹੋਊ ਉਹ ਚੀਜ਼, ਉਹ ਤੋਂ ਬਿਨਾਂ ਜੇ ਕੋਈ ਫਾਲਟ ਹੋਊ ਉਹਦੇ ਜ਼ਿੰਮੇਵਾਰ ਆਪਾਂ।
ਠੀਕ, ਜਿਹੜੇ ਹਾਂ ਕੱਦ ਵੱਡਾ ਛੋਟਾ ਇਹਦੀ ਨਹੀਂ ਕੋਈ ਜਿਵੇਂ, ਥਣਾ ਦੀ ਗਾਰੰਟੀ ਤੇ ਦੁੱਧ ਦੀ ਗਾਰੰਟੀ ਦੋ।
ਹਾਂ, ਜੇ ਦੁੱਧ ਦੀ ਹੱਥ ਨਾ ਜਾਂ ਕਿਹੜਾ ਦੁੱਧ ਆਪਾਂ ਕਹਿੰਦੇ ਆਓ ਬਾਈ ਚੋਵੋ ਦੋ ਡੰਗ, ਸਿੱਧੀ ਜੀ ਗੱਲ ਆ ਬਾਈ।
ਸਹੀ ਗੱਲ ਆ।
ਠੀਕ ਹੈ ਗੱਲ। ਇਹ ਪਸ਼ੂ ਗਾਂਹ ਸਾਂ ਜਾਂ ਘੱਟ ਘੁੱਟ ਜਾਂਦਾ ਹੁੰਦਾ ਥੋੜਾ ਬਹੁਤਾ ਬਾਈ ਆ।
ਠੀਕ ਹੈ ਜੀ। ਹਾਂ ਇਹ ਤਾਂ ਗੱਲ ਹੈਗੀ ਆ ਜੀ। ਤੇ ਜਿਹੜਾ 3 ਨੰਬਰ ਨਗ ਆ ਵੀਰੇ, ਇਹਦੇ ਥੱਲੇ ਕਿੰਨਾ ਦੁੱਧ ਹੈ ਜੀ?
ਇਹ ਰੇਟ ਹੈਗਾ 10 ਲੀਟਰ ਬਾਈ।
10 ਲੀਟਰ ਹੈ। ਠੀਕ ਹੈ ਵੀਰੇ।
ਹਾਂ ਬਾਈ, 9 ਚਵਾ ਕੇ ਦੇ ਦਾਂਗੇ ਆਪਾਂ ਆ।
ਠੀਕ ਆ। ਤੇ ਇਹ 19 21 ਦਾ ਪਾਸਾ ਇਹ ਰੱਖਦੀ ਆ, ਦੁੱਧ ਤਾਂ ਨਹੀਂ ਵੱਧ ਘੱਟ,
ਕੱਢੂਗੀ 10 ਵੀ, ਸਾਈਡ ਹੈਗੀ ਆ ਬਾਈ, ਕੀ ਪਤਾ ਹੋਵੇ ਥੋੜਾ ਬਹੁਤਾ ਆ।
ਜਾਣੀ ਤਾਜੀ ਆਈ ਆ ਇਹ।
ਆਈ ਹੋਈ ਆ ਬਾਈ ਅੱਜ ਆ।
ਠੀਕ ਆ, ਜਾਣੀ ਚਾਹੇ 19 21 ਦਾ ਮੰਨ ਕੇ ਹੀ ਆ ਜਾਵੇ।
ਹਾਂ, ਥੋੜਾ ਬਹੁਤਾ ਹੋ ਸਕਦਾ ਹੋਵੇ ਆ ਬਾਈ, ਐਵੇਂ ਜਿਆਦਾ ਜਦਾਈ ਨਹੀਂ ਹੋਣੀ ਕੋਈ ਵੀ।
ਜਦ ਜਦਾਈ ਨਹੀਂ ਹੋਣੀ।
ਹਾਂ
ਬਾਕੀ ਸ਼ਾਮ ਨੂੰ ਚਵਾਈ ਹੋਊਗੀ, ਬਾਕੀ ਫੋਨ ਤੇ ਪੁੱਛ ਲਵੇ।
ਹਾਂ, ਥੋੜੀ ਬਹੁਤੀ 19 21 ਹੋਊਗੀ, ਸਿੱਧੀ ਜਿਹੀ ਗੱਲ ਆ ਬਾਈ।
ਠੀਕ ਆ।
ਹਾਂ, ਇਹ ਨਹੀਂ ਹੈਗਾ ਵੀ ਕੋਈ ਮੰਨ ਲਾ ਤਿਲ ਹੋਊਗੀ।
ਤਿਲ ਹੋਊਗੀ, 19 21 ਹੋਊਗੀ।
ਹਾਂ, ਪਸਮਾ ਫੁੱਲ ਹੋਊ ਚੌਹਾਂ ਥਣਾਂ 'ਚ, ਕਿਉਂਕਿ ਤੋਕੜ ਹੋ ਕੇ ਬਾਈ ਹੋ ਜਾਂਦੀ ਆ।
ਠੀਕ ਆ ਜੀ। ਠੀਕ ਆ।
ਇਹਦੀ ਮੰਨ ਕੇ ਚੱਲ ਇਹਦੀ ਵੀ ਹੋਈ ਵੀ 2 ਮਹੀਨੇ ਦੇ ਆਸ-ਪਾਸ ਆ, ਟੀਕਾ ਲੱਗਿਆ ਵਾ 2 ਮਹੀਨੇ ਦਾ ਬਾਈ ਇਹਦੇ।
ਠੀਕ ਆ। ਇਹਦੀ ਡਿਮਾਂਡ ਜੀ
ਇਹ ਵੀ ਕਰ ਦਾਂਗੇ 22,000 ਜੀ ਪਹੁੰਚ 200 ਕਿਲੋਮੀਟਰ। ਹਾਂ ਬਾਈ,
22,000 ਚ ਜੀ। ਇਕੱਠੀਆਂ ਲੈ ਜੇ ਤਿੰਨ ਚਾਰ ਕੋਈ ਵੱਡੀ ਆਫਰ ਕਰ ਦਾਂਗੇ।
ਕੋਈ ਗੱਲ ਨਹੀਂ, ਵੱਡੀ ਆਫਰ ਕਰ ਦਿਆਂਗੇ ਫਿਰ। ਹਾਂ, ਕਿੰਨਾ ਦੁੱਧ ਦੱਸਿਆ ਬਾਈ ਉਹਨੇ ਦੇ ਆਪਾਂ ਜ਼ਿੰਮੇਵਾਰ ਆ।
ਠੀਕ ਹੈ ਵੀਰੇ।
ਠੀਕ ਆ, ਚੋਣਾ ਅਗਲੇ ਨੇ ਬਾਈ ਦੋ ਡੰਗ ਤਿੰਨ ਡੰਗ।
ਚੋਣਾ ਹਿੰਮਤ ਅਗਲੇ ਦੀ ਆ।
ਹਾਂ ਬਾਈ, ਕਿਉਂਕਿ ਆਪਾਂ ਤਾਂ ਇੰਨਾ ਹੀ ਆ, ਕਈ ਵਾਰ ਲੱਗਦਾ ਬਾਟ ਵਾਲੀ ਆ ਬਾਈ, ਇੱਥੇ ਇਹ ਪੈ ਸਕਦਾ, ਕੋਈ ਦਿੱਕਤ ਨਹੀਂ ਬਾਈ।
ਠੀਕ ਆ। ਹਾਂ ਇੱਥੇ ਰਹਿਣ ਦੇ ਰਿਹਾਇਸ਼ ਦਾ ਵੀ ਪ੍ਰਬੰਧ ਹੈਗਾ।
ਹਾਂ ਬਾਈ, ਫੁੱਲ।
ਠੀਕ ਹੈ ਵੀਰੇ। ਤੇ ਨਗ ਆ ਗਿਆ ਆਪਣਾ ਵੀਰੇ 4 ਨੰਬਰ ਜੀ। ਇਹਦਾ ਸੂਆ ਕਿੰਨਾ ਜੀ? ਚਲੋ ਅੱਛਾ, ਇਹਦਾ ਬੱਚਾ ਸਿੱਟਿਆ ਵਾ।
ਇਹਦਾ ਬੱਚਾ ਹਿੱਟਿਆ ਬਾਈ ਜੀ, ਬੱਚਾ ਹਿੱਟਿਆ ਬਾਈ ਜੀ।
ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਹੋ ਗਏ ਘੱਟ ਤੋਂ ਘੱਟ ਬਾਈ 20 ਦਿਨ ਜਾ।
20 ਦਿਨ ਹੋ ਗਏ।
ਹਾਂ ਬਾਈ,
ਸਮੇਂ ਤੋਂ ਕਿੰਨਾ ਪਹਿਲਾਂ ਸੱਟਤਾ ਜੀ?
ਇਹਨੇ ਮਹੀਨਾ ਪਹਿਲਾਂ ਹਿੱਟਿਆ ਸੀ ਬਾਈ ਆ।
ਠੀਕ ਆ। ਦੁੱਧ ਕਿੰਨਾ ਹੋਣਾ ਇਹਦੇ ਥੱਲੇ?
ਦੁੱਧ 5 ਸੀ, ਇਹ ਬੈੜ ਨੂੰ ਤਾਪ ਚੜ ਗਿਆ ਸੀਗਾ ਜਾ।
ਹੂੰ
ਤੇ ਮੰਨ ਕੇ ਚੱਲ ਇਹਨੂੰ ਹੁਣ ਜਾ ਬਾਈ ਆਪਾਂ 3 ਤੋਂ 4 ਲੀਟਰ ਚਵਾ ਦਿਆਂਗੇ ਆ।
3 ਤੋਂ 4 ਲੀਟਰ।
ਹਾਂ, ਇਹਦੀ ਨਾ ਮੂਹਰਲੀ ਸਾਈਡ ਆ ਕਿਹੜੀ ਗਾੜੀ ਆ, ਖਾਲੀ ਤਾਂ ਇਹ ਦੁੱਧ ਘੱਟ ਆ। ਮੂਹਰਲੀ ਗਾੜੀ ਥੋੜਾ ਦੁੱਧ ਘੱਟ ਕੱਢਦੀ ਆ, ਪਿਛਲੀ ਚ ਜ਼ਿਆਦੇ ਆ।
ਪਿਛਲੀ ਚ ਜ਼ਿਆਦੇ ਆ, ਅਗਲੀ ਗਾੜੀ ਚ ਘੱਟ।
ਹਾਂ ਹਾਂ, ਕਿਉਂਕਿ ਆਪਾਂ ਤਾਂ ਦੱਸਤਾ ਕਈ ਵਾਰ ਅਗਲਾ ਆ ਕੇ ਨਗੋਚ ਕੱਢੇ, ਉਹਦਾ ਕੋਈ ਫਾਇਦਾ ਹੀ ਹੈ ਨਹੀਂ ਆ।
ਉਹਦਾ ਫਾਇਦਾ ਹੀ ਨਹੀਂ ਜੀ ਕੋਈ।
ਨਗੋਚ ਵਾਲਾ ਕੰਮ ਹੀ ਨਹੀਂ ਕਰਨਾ ਆਪਾਂ ਬਾਈ ਆ।
ਤੇ ਇਹਦੀ ਡਿਮਾਂਡ?
ਇਹ ਤਾਂ ਮੁਫਤ ਦੇ ਭਾਅ ਬਾਈ 12,500 ਚ ਪਹੁੰਚ।
200 ਕਿਲੋਮੀਟਰ।
200 ਕਿਲੋਮੀਟਰ ਚ ਬਾਈ।
ਠੀਕ ਆ। ਤੇ ਜਿਹੜੀ ਜਰਸੀ ਆ ਗਈ ਵੀਰੇ?
ਇਹ ਗੱਬਣ ਆ ਗਈ ਬਾਈ।
ਗੱਬਣ ਕਿੰਨਾ ਕੁ ਸਮਾਂ ਲੈਂਦੀ ਹੈ ਜੀ?
4 ਤੋਂ 5 ਦਿਨ ਬਾਈ, ਠੰਡੀ ਸੀਲ ਫੁੱਲ ਹੋਊ ਇਹ ਵੀ ਆ।
ਸਿੰਗ ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ, ਸਿੰਗਾਂ ਤੋਂ ਮਾਰ ਜੇ ਹੈਲਦੀ ਹੋਵੇ, ਕੋਈ ਥਣ ਘੱਟ ਵੱਧ ਹੋਵੇ ਸੂਈ ਵੀ ਦਾ, ਭਾ ਪਿੱਛੇ ਦੀ ਫੁੱਲ ਗਾਰੰਟੀ ਆਪਣੀ ਬਾਈ ਆ।
ਠੀਕ ਹੈ ਵੀਰੇ। ਠੀਕ ਆ। Full guarantee. ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਬਾਈ ਐਵੇਂ ਹੁਣ ਝੂਠ ਬੋਲਣ ਨੂੰ ਕਿੰਨਾ ਮਰਜ਼ੀ ਬੋਲੇ, ਇਹ 12-13 ਲੀਟਰ ਪਿਆ ਦੂ, ਹੋਏ ਚ ਕੀ ਹੋਣਾ।
ਹੋਰ ਤਾਂ ਸਹੀ ਗੱਲ ਹੈ, ਇਹ ਚ ਕੀ ਹੋਣਾ।
15-16 ਕਿਲੋ ਉਹਦਾ ਕੋਈ ਫਾਇਦਾ ਹੀ ਹੈ ਨਹੀਂ ਆ।
ਠੀਕ ਆ ਵੀਰੇ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੈ।
ਫੁੱਲ ਗਾਰੰਟੀ ਆ ਬਾਈ ਆਪਣੀ।
ਠੀਕ ਆ। ਬਾਕੀ ਥਣ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਤੇ ਇਹਦੀ ਕੀ ਡਿਮਾਂਡ ਆ ਜੀ?
ਜੇ ਸੂ ਕੇ ਵੀ ਵਹਿੜ ਹਿੱਲ ਗਈ, ਵਾਪਸ ਲਿਆਵਾਂਗੇ ਆਪਾਂ, ਜਾਂ ਸਿੰਗਾਂ ਤੋਂ ਮਾਰ ਜੇ।
ਹਾਂਜੀ। ਅੱਛਾ, ਠੀਕ ਆ।
ਆਹ ਵੇਖ ਲਾ ਲੈ,
ਇੰਨੇ ਸਿੰਗ ਤਾਂ ਜੇ ਬਣਾਏ ਜਾਣ ਤਾਂ ਰਹਿ ਵੀ ਛੋਟੇ ਛੋਟੇ ਜਾਣੇ ਨਾ।
ਉਹ ਬਣਾਉਂਦੇ ਨਹੀਂ ਬਾਈ ਆਪਾਂ, ਸਿੱਧੀ ਜਿਹੀ ਗੱਲ ਆ ਯਾਰ।
ਠੀਕ ਆ, ਆਪਾਂ ਕੰਮ ਹੀ ਨਹੀਂ ਕਰਦੇ ਇਹ।
ਹਾਂ ਬਾਈ, ਹਾਂ ਬਾਈ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਲੈ, ਵਾਧੂ ਪਈਆਂ ਢਿੱਲਾਂ ਇਹ ਤਾਂ ਯਾਰ।
ਤੇ ਇਹਦੀ ਡਿਮਾਂਡ ਜੀ? ਢਿੱਲ ਬਹੁਤ ਪਈ ਹੈ ਜੀ। ਠੀਕ ਆ ਵੀਰੇ, ਅਜੇ ਤਾਂ ਲੈ ਜਾਣਾ ਹਫਤਾ ਖੰਡ।
ਹਾਂ, ਇਹ ਕਰ ਦਾਂਗੇ 33,500 ਚ 200 ਕਿਲੋਮੀਟਰ ਦੇ ਬਾਈ।
ਇਹਦੀ ਡਿਮਾਂਡ? 33,500 ਚ।
ਤੋਕੜਾਂ ਵਾਲਾ ਮੁੱਲ ਆ ਬਾਈ ਇਹਦਾ ਤਾਂ।
ਠੀਕ ਆ।
ਹਾਂਜੀ ਬਾਈ,
ਤੇ ਆਹ ਨੀਲੀ ਰਾਵੀ ਦਾ ਕੱਟਾ ਕਿਵੇਂ ਲੈ ਜਾਂਦਾ ਫਿਰ?
ਇਹ ਆ ਵੈਸੇ ਹੀ ਆ ਮੈਂ ਕਿਹਾ।
ਸ਼ੌਂਕ ਜਿਹਾ ਜਾਗ ਪਿਆ।
ਹਾਂ, ਉਹ ਆ ਵੱਢਣ ਵਾਲੇ ਨੂੰ ਚੁਕਾਉਂਦੇ ਸੀਗੇ ਤੇ ਹਾਂ ਆਪਾਂ ਮੈਂ ਕਿਹਾ ਚੱਲ।
ਠੀਕ ਆ। ਕਾਹਨੂੰ ਚੰਗੀ ਆ ਬਰੀਡ, ਚੰਗੀ ਆ, ਵੱਢਣ ਵਾਲੀ ਚੀਜ਼ ਤਾਂ ਹੈ ਨਹੀਂ।
ਹਾਂ, ਇਹ ਆ 9 ਮਹੀਨੇ ਦਾ ਕਹਿੰਦੇ ਅਗਲੇ ਬਾਈ।
ਕਿੰਨੀ ਕੁ ਉਮਰ ਹੋਊ ਬੱਚੇ ਦੀ ਯਾਰ? ਅੱਛਾ, ਛੋਟਾ ਹੀ ਆ ਹਜੇ।
ਹਾਂ, ਨਿਸ਼ਾਨੀਆਂ ਸਾਰੀਆਂ ਪਾਸ ਆ।
ਨਿਸ਼ਾਨੀਆਂ ਪਾਸ ਆ ਸਾਰੀਆਂ।
ਕੋਈ ਇਹ ਨਾ ਹੋਵੇ ਨਿਸ਼ਾਨੀਆਂ।
ਕੁਆਲਿਟੀ ਵੀ ਚੈੱਕ ਕਰ ਲਓ, ਫੇਸ ਕੁਆਲਿਟੀ ਸੋਹਣੀ, ਅੱਖਾਂ ਵੀ ਚਿੱਟੀਆਂ, ਨੋਜ਼ ਵੀ।
ਹਾਂ, ਸਾਰੀਆਂ ਨਿਸ਼ਾਨੀਆਂ ਚ ਬਾਈ ਪਾਸ ਆ।
ਠੀਕ ਆ।
ਹਾਂ,
ਇਹਦੀ ਕੀ ਡਿਮਾਂਡ ਕਰਨੀ ਹੈ ਫਿਰ?
ਇਹਦੀ ਪਹੁੰਚ ਨਹੀਂ ਹੋਣੀ ਆ।
ਇਹਦੀ ਨਹੀਂ ਹੋਣੀ?
ਨਹੀਂ ਕਰਨੀ ਆ
ਕਰਦੀ ਚੱਲ, ਥੋੜੀ ਕਰਦੀ।
ਫਿਰ ਇਹਦਾ 200 ਤੇ ਹੀ ਜਾਊ, ਸਾਡੀ ਤਾਂ ਸੂਈ 200 ਤੇ ਹੀ ਖੜੀ ਹੁੰਦੀ ਆ।
200 ਤੇ ਖੜੀ ਐ, ਮਗਰਲੇ ਅੱਖਰ ਆਉਂਦੇ ਹੀ ਨਹੀਂ ਹੈ।
ਹਾਂ ਹਾਂ, ਇਹ ਕਰ ਦਾਂਗੇ 15,500 ਚ ਆ, 200 ਕਿਲੋਮੀਟਰ ਆ।
ਠੀਕ ਆ। 200 ਕਿਲੋਮੀਟਰ ਪਹੁੰਚ, ਤੇ ਜੇ ਪਹੁੰਚ ਨਹੀਂ ਕਰਾਉਣੀ ਅਗਲਾ ਆਪ ਰੇਹੜੀ 'ਚ ਲੈ ਜੇ।
ਫੇਰ ਘਟ ਜੂਗਾ, ਫਿਰ 14,000 ਤੇ ਜਿਹੋ ਦੱਸ ਬਾਈ,
ਠੀਕ ਆ। ਫਿਰ 14,000 ਦਾ ਨਹੀਂ, 15.5 ਦਾ।
ਫਿਰ 14 ਨਹੀਂ 15.5 ਦਾ। ਜੇ ਕੋਈ ਮੰਨ ਕੇ ਚੱਲ ਤੂੰ ਕਹਿਣਾ ਸਾਰੀਆਂ ਵਹਿੜਾਂ ਇਕੱਠੀਆਂ ਲਓ, ਕੱਟੇ ਨੂੰ ਛੱਡ ਕੇ, ਕਿਹੜੀ ਦਾ ਬੱਚਾ ਹਿੱਟਾ ਵਹਿੜ ਦਾ, ਇਹ ਵਹਿੜਾ ਵਾ ਫ੍ਰੀ ਦੇ ਦਿਆਂਗੇ, ਉਹ ਦੱਸ ਆ ਵਿੱਚੋਂ ਹੀ ਕਰ।
ਠੀਕ ਆ। ਹੂੰ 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 ਚਾਰਾਂ ਵਹਿੜਾਂ ਨਾਲ ਕੱਟਾ ਨਹੀਂ ਦੇਣਾਗਾ, ਚਾਰਾਂ ਵਹਿੜਾਂ ਨਾਲ ਇੱਕ ਵਹਿੜ ਫ੍ਰੀ।
ਹਾਂ ਬਾਈ, ਹਾਂ, ਜੇ ਕੋਈ ਕੱਟਾ ਵੀ ਲਊ, ਕੱਟਾ ਵੀ ਲੈ ਲਿਆ, ਆਪਾਂ ਨੂੰ ਕੋਈ ਦੁੱਖ ਨਹੀਂ।
ਚਲੋ ਉਹ ਜਾਂ ਮੁੱਲ ਹੋ ਜਾਊਗਾ।
ਹਾਂ, ਕਿਉਂਕਿ ਜੇ ਕੋਈ ਚਾਹੇ ਵਹਿੜਾਂ ਨੂੰ ਗਾ ਵਹਿੜ ਫ੍ਰੀ ਕਰ ਦਿਆਂਗੇ, ਉਹ ਦੱਸ ਬਾਈ।
ਠੀਕ ਆ ਵੀਰੇ।
ਕਿੰਨਾ ਦੁੱਧ ਦੱਸਿਆ, ਦੋ ਡੰਗ ਛੱਡ ਤਿੰਨ ਡੰਗ ਅਗਲਾ ਆਪਣੇ ਘਰੇ ਮਿਲ ਲਵੇ ਆ, ਚੋ ਕੇ ਲੈ ਜੀ ਤਸੱਲੀ ਕਰਕੇ ਆ, ਦੁੱਧ ਨਾ ਘਟੂਗਾ।
ਚੋ ਕੇ ਲੈ ਜੇ। ਠੀਕ ਆ। ਦੁੱਧ ਨਾ ਘਟੂਗਾ। ਠੀਕ ਆ। ਇਹ ਨਹੀਂ ਅਗਲਾ ਜਾ ਕੇ ਕਹੂ ਬਈ ਕਿਆ 8 ਸੀ ਤੇ ਨਿਕਲਿਆ 2।
ਨਹੀਂ ਨਹੀਂ, ਉਹ ਕੰਮ ਹੀ ਹੈ ਨਹੀਂ ਬਾਈ।
ਠੀਕ ਹੈ ਜੀ।
ਕਿੰਨੀਆਂ ਵਹਿੜਾਂ ਹੁਣ ਬਣੀਆਂ ਵੀ ਆ, ਹੁਣ ਹੈਗਾ ਚਬਾਈ ਦਾ ਟਾਈਮ, ਸਿੱਧੀ ਜੀ ਗੱਲ ਆ ਬਾਈ, ਚਬਾਈ ਦਾ ਟਾਈਮ ਆ, ਇੰਨੀਆਂ ਵਹਿੜਾਂ ਡੰਗ ਤੇ ਹੀ ਬਣੀਆਂ ਹੋਣਗੀਆਂ।
ਸ਼ਾਮ ਦਾ ਟਾਈਮ ਹੀ ਹੈ ਜੀ। ਹਾਂ, ਜਾਣੀ ਕੱਲ ਨੂੰ ਜਦੋਂ ਆਓਗੇ ਵੇਖੋਗੇ, ਕੱਲ ਨੂੰ ਵੀ
ਇੰਨੀਆਂ ਹੀ, ਕੱਲ ਨੂੰ ਵੀ, ਕੱਲ ਨੂੰ ਖਾਲੀ ਹੋ ਗਈਆਂ, ਪਰਸੋਂ ਸਵੇਰ ਚੋਣਗੇ ਇੰਨੀਆਂ ਹੀ ਹੋਣਗੀਆਂ।
ਆਏ ਨਹੀਂ ਬਈ ਛੱਡ ਕੇ?
ਨਾ ਨਾ, ਛੱਡ ਕੇ ਵਾਲਾ ਤਾਂ ਕੰਮ ਹੀ ਹੈ ਨਹੀਂ ਆਪਣੇ ਕੋਲ ਬਾਈ।
ਠੀਕ ਆ, ਇਹ ਨਹੀਂ ਬਈ ਤੜਕੇ ਚੋਈਆਂ ਹੀ ਨਹੀਂ।
ਨਾ ਨਾ, ਡੰਗ ਤਾਂ ਇੰਨੀਆਂ ਹੀ ਹੋਣਗੀਆਂ ਬਾਈ।
ਠੀਕ ਹੈ ਵੀਰੇ।
ਕਿਉਂਕਿ ਇੱਕ ਡੰਗ ਬਾਈ ਆਪਾਂ ਲੇਵਾ ਵੱਧ ਦਿਖਾ ਦਿਆਂਗੇ, ਦੂਜੇ ਡੰਗ ਕੀ ਕਵਾਂਗੇ?
ਦੂਜੇ ਡੰਗ ਕਿੱਥੋਂ ਦੁੱਧ ਪੂਰਾ
ਹੱਸ ਕੇ ਥੋੜੋ ਦਿਖਾਵਾਂਗੇ ਬਾਈ ਆਏ ਬੰਦੇ ਨੂੰ ਯਾਰ।
ਇਹ ਤਾਂ ਗੱਲ ਹੈਗੀ।
ਇੰਨਾ ਹੀ ਹੋਊ ਬਾਈ ਕਿੰਨਾ ਲੇਵਾ ਹੋਣਾ ਬਸ।
ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।